ਬਾਕੀ ਜੇ ਤੁਸੀਂ ਇੱਥੇ ਆਉਂਦੇ ਨਾ, ਥੋੜ੍ਹਾ ਬੱਚਿਆਂ ਦਾ ਹੱਥ ਫੜ ਕੇ ਰੱਖੋ, ਕਿਉਂਕਿ ਜਿੱਥੇ ਆਪਾਂ ਐਂਟਰ ਨਹੀਂ ਕਰ ਸਕਦੇ। ਤੇ ਹੁਣ ਇੱਕ ਬੱਚਾ ਇਹਦੇ ਅੰਦਰ ਚਲਾ ਗਿਆ ਸੀ ਤੇ ਜਿਹੜਾ ਸਿਕਿਉਰਿਟੀ ਅਲਾਰਮ ਐਕਟਿਵ ਹੋ ਗਿਆ ਸੀਗਾ। ਥੋੜ੍ਹਾ ਜਿਹਾ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਤੇ ਅੱਗੇ ਜਿਹੜੇ ਆਪੋਜੀਸ਼ਨ, ਵਿਰੋਧੀ ਧਿਰ ਕੇ ਨੇਤਾ ਹੈ ਜੀ ਹਮਾਰੇ, ਤੇ ਲੀਡਰ ਆਫ the opposition ਆ ਉਹਨਾਂ ਸੁਸਨ ਲੀ ਐਮਪੀ। ਇਹ ਬਹੁਤ ਜ਼ਿਆਦਾ ਵੱਡੀ ਪਾਰਲੀਮੈਂਟ ਹਾਊਸ ਹੈ ਜਿਹੜਾ ਨਿਊ ਵਾਲਾ ਇਹ ਹੈ ਨਾ, ਫਿਰ ਤੁਹਾਨੂੰ ਮੈਂ ਬਾਅਦ ਚੋਂ ਪੁਰਾਣੇ ਵਾਲਾ। ਤੇ ਇਹ ਇੱਦਾਂ ਅੰਦਰੋਂ ਪੇਂਟਿੰਗਸ ਲੱਗੀਆਂ ਹੋਈਆਂ ਨੇ, ਬਟ ਤੁਸੀਂ ਈਜ਼ੀਲੀ ਕਰ ਸਕਦੇ ਹੋ ਰਿਕਾਰਡਿੰਗ ਵਗੈਰਾ, ਕੋਈ ਇਸ਼ੂ ਨਹੀਂ ਹੈਗਾ ਇੰਨਾ ਵੀ ਕੋਈ ਪ੍ਰੋਬਲਮ ਨਹੀਂ। ਬਟ ਆਪਾਂ ਫਰੰਟ 'ਤੇ ਚੈੱਕ ਕਰ ਲਿਆ ਸੀਗਾ ਵੀ ਵੀਡੀਓਗ੍ਰਾਫੀ ਕਰ ਸਕਦੇ ਹਾਂ ਜਾਂ ਨਹੀਂ, ਕਿਉਂਕਿ ਵੈਸੇ ਚਲੋ ਜੀ ਮਨਾ ਵੀ ਕਰਦੇ ਤਾਂ ਜੈਂਟਲੀ ਆਪਾਂ ਨੂੰ ਕਹਿ ਦਿੰਦੇ ਵੀ ਪਲੀਜ਼ ਹੈ ਨਾ, ਨੋ ਫਿਲਮਿੰਗ।
ਇੱਥੇ ਜੱਜ।
ਆ ਇੱਦਾਂ ਦੇ ਇਹਦੇ ਅੰਦਰ ਵੱਡੇ ਵੱਡੇ ਹਾਲ ਬਣੇ ਹੋਏ ਆ, ਬਹੁਤ ਜ਼ਿਆਦਾ ਜਗ੍ਹਾ 'ਚ ਬਣਿਆ ਹੋਇਆ ਇਹ, ਅਤੇ ਸਿਕਿਉਰਿਟੀ ਵੀ ਇਹ ਬਹੁਤ ਜ਼ਿਆਦਾ ਅੰਦਰ। ਅਤੇ ਇਹਦੇ ਅੰਦਰ ਇੱਦਾਂ ਜਿਵੇਂ ਆਹ ਆਪਣੇ ਇੱਥੋਂ ਦੇ ਜਿਹੜੇ ਨੇਟਿਵ ਐਬੋਰੀਜਨਲਸ ਹੈ, ਉਹਨਾਂ ਦੀਆਂ ਇਹ ਪੇਂਟਿੰਗਸ ਨੇ ਬਣਾਈਆਂ ਹੋਈਆਂ, ਕਲਾਕ੍ਰਿਤਾਂ ਜਿਹਨੂੰ ਕਹਿ ਦਿੰਦੇ ਆਪਾਂ। ਅਤੇ ਇੱਦਾਂ ਸਾਰੇ ਹੀ ਪਾਸੇ ਲੱਗੇ ਹੋਏ ਨੇ। ਇੱਥੇ ਕਈ ਜਗ੍ਹਾ ਜਿਵੇਂ ਫੋਟੋਗ੍ਰਾਫੀ ਆਪਾਂ ਕਰ ਸਕਦੇ ਹਾਂ, ਕਈ ਜਗ੍ਹਾ ਨਹੀਂ ਕਰ ਸਕਦੇ ਹੈ ਨਾ। ਉੱਥੇ ਲਿਖਿਆ ਹੁੰਦਾ ਵੀ ਬੈਟਰ ਹੈ ਕਿ ਆਪਾਂ ਜਿੱਥੇ ਲਿਖਿਆ ਹੋਇਆ ਨਾ ਕਰੋ ਤਾਂ ਉੱਥੇ ਨਾ ਹੀ ਕਰੋ, ਕਿਉਂਕਿ ਸਿਕਿਉਰਿਟੀ। ਅਤੇ ਤਾਂ ਬਿਲਡਿੰਗ ਦਾ ਇਹ ਸਾਰੀ ਦੀ ਦੱਸੀ ਹੈ ਹਿਸਟਰੀ, ਤੁਸੀਂ ਪੌਜ਼ ਕਰਕੇ ਬਾਅਦ ਚੋਂ ਇਹਨੂੰ ਰੀਡ ਕਰ ਸਕਦੇ ਹੋ। ਅਤੇ ਇਹਦੀ ਕੋਸਟ ਕਿੰਨੀ ਸੀਗੀ ਅਤੇ ਇਹਦਾ ਨਾਈਟ ਵਿਊ ਕਿੱਦਾਂ ਦਾ ਇਹ ਤੁਸੀਂ ਦੇਖ ਸਕਦੇ ਹੋ। ਅਤੇ ਆਹ ਹੈਗੀ ਦਾ ਫਲੈਗ ਅਤੇ ਦਾ ਕਲੌਕਸ, ਇਹ ਵੀ ਤੁਸੀਂ ਪੌਜ਼ ਕਰਕੇ ਰੀਡ ਕਰ ਲਿਓ। ਅਤੇ ਇੱਥੇ ਵੀ ਥੋੜ੍ਹਾ ਜਿਹਾ ਆਪਾਂ ਨੂੰ ਆਵਾਜ਼ ਦਾ ਖਿਆਲ ਰੱਖਣਾ ਪੜੇਗਾ। ਅਤੇ ਸਤਾਈ ਸੌ ਇਹਦੇ 'ਚ ਲੱਗੇ ਹੋਏ ਨੇ ਜਿਹੜੇ ਕਲੌਕਸ ਘੰਟੇ ਹੈ ਨਾ। ਅਤੇ ਇਹਨਾਂ ਨੇ ਲੈਗੋਜ਼ ਦੇ ਨਾਲ ਹੀ ਬਣਾਇਆ ਹੋਇਆ ਸਾਰਾ ਜੋ ਮੈਪ ਹੈ ਪਾਰਲੀਮੈਂਟ ਦਾ, ਅਤੇ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਪੰਗਾ, ਆਪਾਂ ਵੀਡੀਓ ਬਣਾਉਣ ਦਾ ਥੋੜ੍ਹਾ ਜਿਹਾ ਇਸ਼ੂ ਹੈਗਾ ਕਿ
Parliament. The last place is the whole place.
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਹਾਊਸ ਆਫ ਰਿਪਰੈਜ਼ੈਂਟੇਟਿਵਸ, ਤੇ ਇੱਥੋਂ ਦੇ ਜਿਹੜੇ ਆਪਣੇ Speaker of the House of Representatives ਇਹ ਨੇ ਮਿਲਟਨ ਡਿਕ ਐਮਪੀ। ਤੇ ਆਹ ਸਾਰਾ ਇੱਥੋਂ ਦਾ ਜੋ ਕੈਬਨਿਟ ਹੈ, ਪ੍ਰਾਈਮ ਮਿਨਿਸਟਰ ਅਗੇਨ ਤੁਸੀਂ ਦੇਖ ਸਕਦੇ ਹੋ ਐਂਥਨੀ ਜੀ ਸਾਡੇ, ਤੇ ਲੇਬਰ ਪਾਰਟੀ ਤੋਂ ਹੈ। ਬਾਕੀ ਇਹ ਜਿਵੇਂ ਸਟੇਟ ਸਾਈਡ ਨਿਊ ਸਾਊਥ ਵੇਲਜ਼ ਹੋ ਗਈ, ਤੇ ਆ ਅੱਗੇ ਆਪਣੇ ਵਿਕਟੋਰੀਆ ਤੋਂ। ਤੇ ਇੱਥੇ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ਆ ਟਿਮ ਵਾਟਸ ਇਹ ਆਪਣੇ ਇਲਾਕੇ ਦੇ ਤੇ ਜਿਨ੍ਹਾਂ ਨੂੰ ਆਪਾਂ ਵੋਟ ਕੀਤਾ ਸੀਗਾ, ਟਿਮ ਵਾਟਸ ਐਮਪੀ, ਇਹ ਵੀ ਲੇਬਰ ਪਾਰਟੀ ਜੋ ਹੁਣ ਰੂਲਿੰਗ ਦੇ ਵਿੱਚ ਹੈ। ਤੇ ਸਾਰੇ ਆਹ ਜਿੱਦਾਂ ਕੁਈਨਜ਼ਲੈਂਡ ਦੇ ਹੋ ਗਏ, ਵੈਸਟਰਨ ਆਸਟ੍ਰੇਲੀਆ, ਸਾਊਥ ਆਸਟ੍ਰੇਲੀਆ, ਤੈਜ਼ਮੈਨੀਆ, ਤੇ ਜਿਹਨੂੰ ਏ ਸੀ ਟੀ ਕਹਿੰਦੇ ਆਪਾਂ ਜੋ ਨਾਰਦਰਨ ਟੈਰੀਟਰੀ, ਤੇ Canberra ਨੂੰ ਏ ਸੀ ਟੀ ਕਹਿੰਦੇ ਨੇ, ਹੈ ਨਾ, ਤੇ ਨਾਰਦਰਨ ਟੈਰੀਟਰੀ ਦੇ ਜਿਹੜੇ ਐਮਪੀਜ਼ ਹੈ। ਤੇ ਜਿਹੜਾ ਨਵੇਂ ਵਾਲਾ ਪਾਰਲੀਮੈਂਟ ਹਾਊਸ ਹੈ ਨਾ, ਬਹੁਤ ਜ਼ਿਆਦਾ ਵੱਡਾ ਵੀ, ਅੱਛਾ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਸਾਨੂੰ ਚਾਹੀਦੇ ਆ ਇਹਨੂੰ ਦੇਖਣ ਲਈ, ਤੁਰਨਾ ਬਹੁਤ ਜ਼ਿਆਦਾ ਪੈਂਦਾ। ਇਹਦੇ ਅੰਦਰ ਬਹੁਤ ਜ਼ਿਆਦਾ ਨੌਲੇਜੇਬਲ ਚੀਜ਼ਾਂ ਨੇ, ਹੈ ਨਾ। ਤੁਸੀਂ ਤੇ ਪੇਂਟਿੰਗਸ ਜਿਹੜੀਆਂ ਬਣੀਆਂ ਹੋਈਆਂ ਨੇ, ਕਿੱਦਾਂ ਦਾ ਸਿਸਟਮ, ਕੰਟਰੈਕਟਰਸ ਜੇ ਉਹ, ਹੈ ਨਾ, ਕੁਛ ਕੱਪੜੇ 'ਤੇ ਹਾਂ ਕਾਰੀਗਰੀ ਕਰੀ ਹੋਈ ਹੈ, ਕੁਛ ਪੇਂਟ ਦੇ ਨਾਲ ਬਣਾਇਆ ਹੋਇਆ। ਇੱਥੋਂ ਦਾ ਜੋ ਇੱਥੋਂ ਹਿਸਟਰੀ ਆਸਟ੍ਰੇਲੀਆ ਦੀ, Canberra ਬਾਰੇ, ਐਬੋਰੀਜਨਲ ਬਾਰੇ ਬਹੁਤ ਕੁਛ ਹੈ ਜਿਹੜਾ ਆਪਾਂ ਇੱਥੇ ਆ ਕੇ ਦੇਖ ਸਕਦੇ ਹਾਂ, ਜਾਣ ਸਕਦੇ ਹਾਂ। ਤੇ ਜਿਹੜਾ ਕੁਛ ਇੱਦਾਂ ਦਾ, ਇਹਨੂੰ ਤੁਸੀਂ ਪੌਜ਼ ਕਰਕੇ ਰੀਡ ਕਰ ਸਕਦੇ ਹੋ, ਹੈ ਨਾ। ਤੇ ਬਾਕੀ ਬਹੁਤ ਵਧੀਆ ਇੱਥੋਂ ਦਾ ਸਿਸਟਮ ਲੱਗਿਆ ਨਾ ਵੀ ਤੁਹਾਡੇ ਨਾਲ ਬਹੁਤ ਵਧੀਆ ਪੇਸ਼ ਆਉਂਦੇ ਆ ਜਿੰਨੇ ਵੀ ਆਫੀਸਰ ਅੰਦਰ ਕੰਮ ਕਰਦੇ ਆ, ਤੇ ਤੁਹਾਨੂੰ ਦੱਸਦੇ ਆ ਵੀ ਆਹ ਦੇਖਣ ਵਾਲਾ, ਆਹ ਦੇਖਣ ਵਾਲਾ, ਹੈ ਨਾ। ਵਧੀਆ ਲੱਗਿਆ ਇਹ ਚੀਜ਼ ਮੈਨੂੰ ਵੀ, ਕੋਈ ਫਾਲਤੂ ਤੰਗ ਨਹੀਂ ਕਰਦੇ ਕੋਈ, ਠੀਕ ਹੈ। ਸਿਕਿਉਰਿਟੀ ਇੱਥੇ ਹੈਗੀ ਹੈ, ਬਹੁਤ ਜ਼ਿਆਦਾ ਹੈਗੀ ਹੈ, ਬਟ ਬਿਨਾਂ ਗੱਲੋਂ ਇੱਥੇ ਕੋਈ ਐ ਨਹੀਂ ਹੈਗਾ ਰੋਕਾ ਟਾਕੀ ਜਾਂ ਉਹੀ ਤੰਗ ਜੇ ਕਰੀ ਜਾਣਾ, ਹੈ ਨਾ। ਤੁਸੀਂ ਈਜ਼ੀਲੀ ਇੱਥੇ ਵਿਜ਼ਿਟ ਕਰ ਸਕਦੇ ਹੋ, ਦੇਖਣ ਵਾਲਾ, ਬੱਚਿਆਂ ਨੂੰ ਦਿਖਾਉਣ ਵਾਲਾ ਹੈ। ਇੱਥੋਂ ਹਿਸਟਰੀ ਦੀ ਬਹੁਤ ਜਾਣਕਾਰੀ ਮਿਲਦੀ ਆਪਾਂ ਨੂੰ। ਤੇ ਹੁਣ ਆਪਾਂ ਜਿਹੜੀ ਨਿਊ ਪਾਰਲੀਮੈਂਟ ਦੀ ਬਿਲਡਿੰਗ ਹੈ, ਉਹਦੇ ਆਪਾਂ ਟੌਪ ਤੇ ਆ ਗਏ ਹਾਂ, ਰੂਫ ਤੇ, ਜਾਣੀ ਕਿ ਤੁਸੀਂ ਵੇਖ ਸਕਦੇ ਹੋ ਆਈ ਜੋ ਫਲੈਗ ਦੂਰੋਂ ਆਪਾਂ ਨੂੰ ਦਿਖਾਇਆ ਤੁਹਾਨੂੰ ਐਂਟਰ ਕਰਨ ਵੇਲੇ। ਧੁੱਪ ਬਹੁਤ ਜ਼ਿਆਦਾ, I think temperature ਬਹੁਤ ਗਰਮੀ ਲੱਗ ਰਹੀ ਹੈ ਥੋੜ੍ਹੀ ਥੋੜ੍ਹੀ, ਹਵਾ ਵੀ ਚੱਲ ਰਹੀ ਹੈ। ਉਹ ਸਾਹਮਣੇ ਹਾਂ ਜਿਹੜੇ ਪਾਸੇ ਆਪਾਂ ਹੁਣ ਜਾਣਾ ਹੈ, ਇਹ ਤੋਂ ਬਾਅਦ ਆ ਫੁਹਾਰਾ ਚੱਲ ਰਿਹਾ ਹੈ ਤੇ ਉਹ ਸਾਈਡ ਤੇ ਓਲਡ ਆਪਣੇ ਪੁਰਾਣੀ ਬਿਲਡਿੰਗ ਹੈ Parliament ਦੀ, ਆ ਵਾਈਟ ਵਾਲੀ ਜਿੱਥੋਂ ਆਪਾਂ ਜਾਣਾ। ਤੇ ਉਹ ਅਗਾਂਹ ਫਿਰ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਹੀ ਸੋਹਣਾ ਵਿਊ ਇੱਥੋਂ। ਤੇ ਹੁਣ ਆਪਾਂ ਜਿਹੜਾ ਮੇਨ ਇਹਨਾਂ ਦਾ ਸੰਸਦ ਹਾਲ ਕਹਿ ਲਈਏ ਆਪਾਂ ਹਨਾ, ਜਿੱਥੇ ਬੈਠ ਕੇ ਵੱਡੇ ਵੱਡੇ ਫੈਸਲੇ ਕਰੇ ਜਾਂਦੇ ਆ, ਉਹਦਾ ਹਾਲ ਦੇ ਆਪਾਂ ਨੇੜੇ ਆ ਗਏ। ਤਾਂ ਇਦਾਂ ਦਾ ਇਹ ਅੰਦਰੋਂ ਦੇਖਣ ਨੂੰ ਲੱਗਦਾ। ਤੇ ਆਹ making laws, design of the chamber, tradition of the house, work of the house, the chamber. ਤੁਸੀਂ ਬਾਅਦ ਚ ਪੌਜ਼ ਕਰਕੇ ਇਹਨੂੰ ਰੀਡ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਹੁਣ ਆਪਾਂ ਅੰਦਰ ਆ ਗਏ ਤੇ ਥੋੜ੍ਹਾ ਜਿਹਾ ਮੈਂ ਆਵਾਜ਼ ਦਾ ਤੁਹਾਨੂੰ ਇਸ਼ੂ ਲੱਗੂਗਾ ਕਿਉਂਕਿ ਇੱਥੇ ਆਪਾਂ ਜ਼ਿਆਦਾ ਉੱਚੀ ਨਹੀਂ ਬੋਲ ਸਕਦੇ। ਤੇ ਇਹ ਸਾਰਾ ਜਿੱਥੇ ਸਪੀਕਰ ਬੈਠਦੇ ਆ, ਜਿੱਥੇ ਮੈਂਬਰ ਆਫ ਪਾਰਲੀਮੈਂਟਸ ਬਹਿੰਦੇ ਆ। ਤੇ ਇਹ I think ਆਪਣੀ ਆਡੀਅੰਸ ਗੈਲਰੀ ਹੁੰਦੀ ਜਿੱਥੋਂ ਆਪਾਂ ਦੇਖ ਸਕਦੇ ਹਾਂ ਵੀ ਕਿੱਦਾਂ ਦਾ ਗਹਿਮਾ ਗਹਿਮੀ, ਕਿੱਦਾਂ ਦੇ ਜਦੋਂ ਕਾਨੂੰਨ ਬਣਦੇ ਆ, ਕੀ ਵਿਰੋਧ ਹੁੰਦਾ, ਜੋ ਵੀ ਹੈ। ਤੇ ਸਾਰਾ ਇੱਦਾਂ ਦਾ ਬਣਿਆ ਹੋਇਆ ਅੰਦਰੋਂ। ਇੱਧਰ ਰਾਈਟ ਸਾਈਡ 'ਤੇ ਬੈਠ ਸਕਦੇ ਹਾਂ, ਉੱਧਰ ਸਾਹਮਣੇ ਵੀ, ਤੇ ਇੱਥੇ ਜਿੱਥੇ ਆਪਣੇ ਮੈਂਬਰ ਆਫ ਪਾਰਲੀਮੈਂਟਸ ਬੈਠਦੇ ਆ। ਤੇ ਉੱਪਰ ਵੀ ਗੈਲਰੀ ਬਣੀ ਹੋਈ ਹੈ, ਦੋਵੇਂ ਪਾਸੇ ਹੈ, ਸੱਜੇ ਖੱਬੇ। ਤੇ ਜਿੱਥੇ ਆਪਾਂ ਹੁਣ ਬੈਠੇ ਹਾਂ, ਇੱਥੋਂ ਸਾਹਮਣੇ ਜੋ ਸਪੀਕਰ ਦੀ ਇਸ ਜਗ੍ਹਾ ਸਪੀਕਰ ਬੈਠਦੇ ਆ, ਜੋ ਸਾਰੀ ਸੰਸਦ ਨੂੰ ਰਿਪਰੈਜ਼ੈਂਟ ਕਰਦੇ ਨੇ ਉਹ। ਤੇ ਇੱਧਰ ਫਿਰ ਆਪਣੇ ਐਮ ਪੀਜ਼ ਬਹਿੰਦੇ ਆ। ਤੇ ਆ ਜਿਵੇਂ ਇਹ ਚੈਂਬਰ ਹੈ ਜਿਹੜਾ ਦਾ ਚੈਂਬਰ, ਇਹ 'ਚ ਸੀਟਸ ਦੇ ਹਿਸਾਬ ਨਾਲ ਵੀ ਕੌਣ ਕਿੱਦਾਂ ਬਹਿੰਦਾ ਹੈ ਨਾ। ਵੀ ਆ ਸੈਵਨ ਜਿੱਦਾਂ ਇੱਥੇ ਹੈਗਾ, ਇੱਕ ਤੇ ਸਪੀਕਰ ਬਹਿੰਦਾ ਆ, ਸੈਵਨ ਪ੍ਰਾਈਮ ਮਿਨਿਸਟਰ ਦੀ ਹੁੰਦੀ ਆ, ਠੀਕ ਹੈ ਜੀ। ਤੇ ਗਵਰਨਮੈਂਟ ਦਾ ਕਿੱਥੇ ਬਹਿੰਦੇ ਆ ਤੇ ਜਿਹੜਾ ਸਟਾਫ ਕਿੱਥੇ ਬਹਿੰਦਾ, ਆਪੋਜੀਸ਼ਨ ਐਡਵਾਈਜ਼ਰਸ, ਇਹ ਸਾਰਾ ਇੱਦਾਂ ਇਹਨਾਂ ਨੇ ਬਣਾਇਆ ਹੋਇਆ। ਤੇ ਆ ਇੱਦਾਂ ਤੁਸੀਂ ਦੇਖ ਸਕਦੇ ਹੋ ਨਾ ਵੀ ਇੱਦਾਂ ਦਾ ਸਿਸਟਮ ਹੁੰਦਾ ਅੰਦਰ ਇਹਦੇ।